ਓਏ ਚਾਚਾ ਓਏ, ਓਏ ਚਾਚਾ, ਓ ਰੇਡ ਪੈ ਗਈ ਚਾਚਾ ਓਏ।
ਉਹ ਤੇਰਾ ਬੇੜਾ ਬਾਜੇ, ਤੇਰਾ ਕੀ ਹੋ ਗਿਆ ਓਏ? ਸਾਰੀ ਦੁਨੀਆ ਪੀਂਦੀ ਐ।
ਮੈਨੂੰ ਐ ਦੱਸ, ਮੈਨੂੰ ਐ ਦੱਸ, ਤੂੰ ਰੋਟੀ ਖਾਣੀ ਆ?
ਨਹੀਂ, ਮੇਰੀ ਗੱਲ ਸੁਣ ਲੈ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ।
ਖਾਣੀ ਆ ਰੋਟੀ ਘਰੇ?
ਸਮਾਰ ਕੇ ਜੇ ਖੜਾ ਨਾ ਕਿਤੇ ਮੇਰਾ ਸਾਲਾ ਫੇਰ ਖੁਰਜੇ। ਇਹ ਰਸੀਲੇ ਜੇ ਵਾਹਣ ਵਹਿਣ ਚੋਦੇ ਐਂ ਤਾਂ ਕਰਦੇ ਨੇ। ਚੱਲ ਦੇਖ ਦੇਖ ਓਏ ਕਿਵੇਂ ਤੁਰਦਾ ਕਿਵੇਂ ਤੁਰਦਾ। ਨਾ ਹੋ ਗਿਆ ਤੇਰਾ ਟਾਈਮ ਕਾਕਾ ਜੀ।
ਉਹ ਬਸ ਚਾਚਾ ਡੰਗਰਾਂ ਦਾ ਕਰਦਾ ਕਰਦਾ ਟਾਈਮ ਲੱਗ ਗਿਆ। ਇੱਕ ਸਾਈਕਲ ਨਹੀਂ ਤੀ ਪੈਂਚਰ ਹੋ ਰਿਹਾ ਦੀ ਆ, ਫਿਰ ਤਾਂ ਕਰਕੇ ਤੁਰ ਕੇ ਆਇਆ, ਟਾਈਮ ਲੱਗ ਗਿਆ ਫਿਰ।
ਉਹ ਡੰਗਰ ਨੂੰ ਆਪਾਂ ਵਪਾਰੀਆਂ ਕੰਜਰ ਦਿਆ ਢਾਈ ਤਾਂ ਟੂ ਟਰੂ ਨੇਗੇ।
ਉਹ ਚੱਲ ਉਹ ਫੇਰ ਵੀ ਦੀ ਪਹਿਲਾਂ ਉਹਨਾਂ ਨੂੰ ਮੈਂ ਕੱਖ ਪਾਏ, ਫਿਰ ਮੈਂ ਉਹ ਨਮਾਈਆਂ, ਫਿਰ ਮੈਂ ਥੋੜਾ ਜਿਹਾ ਟਾਈਮ ਰਾਤ ਵੀ ਖੜ ਗਿਆ ਦੀ ਆ।
ਉਹ ਛੱਡੋ ਗੱਲਾਂ ਤੋਂ, ਛੱਡ ਪਰਾਂ। ਸਮਾਨ ਚੱਲ ਰਿਹਾ ਆਪਣਾ ਪੂਰਾ, ਝੋਕਾ ਚੱਕ ਰੱਖੇਗਾ।
ਅੱਛਾ ਚੱਲ ਪਿਆ। ਅੱਛਾ ਓ ਹੋ ਹੋ ਹੂੰ ਹੂੰ ਓਹੋ, ਮੇਰੇ ਵਾਲੀ ਚੱਕ ਕੇ ਫੜਾਤੀ।
ਦੋ ਤਿੰਨ ਬੋਤਲਾਂ ਭਰ ਗਈਆਂ ਹੋਣੀਆਂ। ਤੂੰ ਉੱਥੇ ਹੈਗਾ ਜਾਗਰ ਕੰਜਰ ਦਾ ਹਵਾਲਾ, ਐ ਤੈਨੂੰ ਪੁਰਾਣੀ ਪੈਪਸੀ ਦੇ ਕੇ ਆਇਆ। ਉਹ ਕੋਈ ਨਾ, ਤੂੰ ਆਹ ਰੱਖ ਲਈ ਪਹਿਲੇ ਤੋੜਦੀ ਖਸਮ ਕੁਛ ਹੁੰਦਾ। ਮੈਂ ਤਾਂ ਤੈਨੂੰ ਐਂ ਕਹਿੰਦਾ ਨਾਲ ਤਾਂ ਪਾਣੀ ਪੂਣੀ ਬਦਲਾ ਨਹੀਂ ਗੌਰ ਨਾਲ ਜਾ ਕੇ।
ਐਂ ਤਾਂ ਮੈਂ ਰੱਖੂੰਗਾ ਹੀ। ਹਾਂ ਹਾਂ,
ਉਹ ਹੈ ਪਿਆਕੜਾ ਪੈਣ ਦਾ ਖਸਮ, ਕਿਤੇ ਉਹ ਤੱਤੀ ਨਿਕਲਦੀ ਨੇ ਵੀ ਜੇ ਆਂਦੜਾ ਫੂਕ ਦੂੰ ਮੇਰੇ ਸਾਲੇ ਦੀਆਂ, ਕਿਤੇ ਮੁੱਦੇ ਮੂੰਹ ਦੇ ਬੱਠਲ 'ਚ ਡਿੱਗ ਜੇ ਪੈਣ ਦਾ ਖਸਮ ਹੈ ਇਹੀ ਜਿਹਾ।
ਉਹ ਚੱਲ ਕੋਈ ਨਾ, ਤਾਂ ਮੈਂ ਕਹਿ ਦੂੰਗਾ ਉਹਨੂੰ। ਹਾਂ ਪਹਿਲਾਂ ਵੀ ਪੀ ਗਿਆ ਤੇ ਉਹ ਚਾਚੇ ਇੱਕ ਉਹ ਆਪਣੇ ਵਾਲਾ ਗਵਾਂਢੀ ਜਿਹੜਾ ਦਰਸ਼ਨ, ਉਹ ਕਿਤੇ ਊਂ ਹੀ ਨਾ ਸੀ ਆਈਡੀ ਕਰਦੀ ਯਾਰ ਮੈਨੂੰ।
ਹਾਂ ਹਾਂ, ਉਹ ਅਸੀਂ ਇਹਨੂੰ ਭੈਣ ਨੇ ਕਿਹੜਾ ਆਪਣੇ ਅੱਗੇ ਫਰਾਂ ਪੱਟੂਆ। ਤੂੰ ਕੋਈ ਚੱਕਰ ਨਹੀਂ, ਗੱਟ ਲਾ ਦੀ, ਤੇਰੇ ਚਾਚਾ ਪੇ ਭੁਗਤੂਆ, ਕੋਈ ਚੱਕਰ ਮਹਾ ਕੋਈ ਨਹੀਂ, ਬਸ ਮੈਂ ਆਪੇ ਭੁਗਤ ਲੂੰ, ਕੱਢੀ ਗੱਲ ਐ।
ਅੱਛਾ ਗਾਟਾ ਲਾਦਾ ਫਿਰ। ਬਾ ਕੋਈ ਨਾ ਦੇਖਣ ਦੇ ਉਹਨੂੰ ਮੈਂ ਮੇਰੇ
ਬਸ ਤੈਨੂੰ ਕਿੰਨੇ ਵਾਰ ਕਹਿ, ਜਦੋਂ ਕੋਈ ਬੰਦਾ ਸਮਾਰਨਾ ਹੁੰਦਾ ਨਾ, ਗੋਡਿਆਂ ਥੱਲੇ ਥੱਲੇ ਸਮਾਰ ਦੇ, ਚੇ ਚੂਰਾ ਕਰ ਲੱਤਾਂ ਦਾ, ਕੁਛ ਨਹੀਂ ਹੁੰਦਾ ਹੈਗਾ।
ਬਾ ਬਾ ਕੋਈ ਚੱਕ ਬਾ ਤੈਂ ਤੈਂ ਮੈਨੂੰ ਕਹਿਤਾ, ਟੈਨਸ਼ਨ ਨਾ ਲੈ, ਮੈਂ ਭੜਕਾ ਦੂੰ ਸਾਲੇ ਨੂੰ।
ਬਸ ਖੁੱਲੀ ਛੁੱਟੀ ਐ, ਜਾ ਤੂੰ ਗੌਰ ਕਰ ਜਾ ਕੇ, ਮੈਂ ਉੱਪਰ ਦੀ ਗੇੜਾ ਮਾਰਿਆ।
ਚੰਗਾ ਉਹ ਚੰਗਾ ਚੰਗਾ।
ਜਾ ਮੇਰਾ ਸ਼ੇਰ।
ਆਹ, ਦਾਰੂ ਤਾਂ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ।
ਆਏ ਹਾਏ ਹਾਏ ਹਾਏ, ਬੱਲਾ ਬੱਲਾ ਬੱਲਾ, ਕਿਤੇ ਨਜ਼ਰੇ ਨਾ ਲੱਗ ਜੇ ਓਏ, ਥੁੱਕਦਾ ਨਿਆ।
ਦਾਰੂ ਤਾਂ ਖੜਾ ਓਏ।
ਓ ਵਾਹ ਚਾਚਾ ਵਾਹ, ਸ਼ਾਬਾਸ਼ ਏ ਤੇਰੇ। ਉਹ ਜਦ ਤੈਨੂੰ ਮੇਰੇ ਆਏ ਦਾ ਨਹੀਂ ਪਤਾ ਲੱਗਿਆ ਭਲਾਂ ਦੀ, ਇਹੀ ਜੀ ਤਾਂ ਗੌਰ ਰੱਖੀ ਹੋਣੀ।
ਓ ਗੌਰ ਨੂੰ ਕੋਈ ਦਨਾਲਾ ਬੰਦ ਕਰੂਗਾ ਯਾਰ।
ਉਹ ਦਨਾਲੇ ਦੀ ਗੱਲ ਨਹੀਂ ਕਹਿੰਦਾ ਚਾਚਾ ਮੈਂ, ਮੈਂ ਤਾਂ ਐ ਕਹਿਣਾ ਜੇ ਕੋਈ ਪਤੰਦਰ ਥਾਣੇ 'ਚ ਸੀ I D ਕਰਿਆ ਆ, ਆਪਾਂ ਨੂੰ ਤਿੰਨਾਂ ਨੂੰ ਚਕਵਾ ਦੂਗਾ, ਸਾਰੇ ਪਿੰਡ 'ਚ ਤਾਂ ਥੂ ਥੂ ਹੋ ਜੂ। ਨਾਲੇ ਜਿੱਧਰ ਤੈਂ ਮੂੰਹ ਕਰਨਾ ਦੀ ਉੱਧਰ ਤਾਂ ਜੱਤੜ ਕਰਕੇ ਨੇ, ਇੱਧਰ ਦੀ ਪਤਾ ਨਹੀਂ ਕੌਣ ਆਊਗਾ ਮੈਨੂੰ ਯਾਰ। ਉਹ ਮੇਰੇ ਯਾਰ,
ਓਏ ਮੇਰੀ ਗੱਲ ਸੁਣ ਓਏ, ਤੁਸੀਂ ਲੱਗ ਰਹੇ ਹੋ ਬਾਲ ਮਾਰਨ। ਦਸ ਵਜੇ ਦਾ ਪਾਣੀ ਬਦਲਤਾ, ਠੀਕ ਹੈ ਨਾ? ਚਾਰ ਬੋਤਲਾਂ ਕੱਢਦੇ ਇਦੋਂ ਪਹਿਲਾਂ, ਪੰਜਵੀਂ ਲਾ ਰੱਖੀ ਹੈ। ਹੋਰ ਗੌਰ ਕੀ ਸੁਣ ਸੁਣਾ ਰੱਖਿਆ ਯਾਰ, ਮਰੀ ਜਾਂਦੇ, ਫੁੱਦੂ ਬਣਾਈ ਜਾਂਦੇ ਹੋ।
ਓਏ ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਚਾਰ ਤਾਂ ਕੱਢ ਰਹੀਆਂ ਨੇ ਬੋਤਲਾਂ, ਨਾਲੇ ਨਿਕਲ ਕਿਵੇਂ ਰਹੀ ਐ ਨਹੀਂ ਚੈੱਕ ਕਰੀ ਤੈਂ?
ਓਏ ਇੱਕ ਨੰਬਰ ਹੈ, ਇੱਕ ਨੰਬਰ ਆ, ਦੋ ਫੁੱਟ ਤੋਂ ਲਾਟ ਫੜਦੀ ਹੈ।
ਇੱਕ ਨੰਬਰ ਐ। ਓਏ ਓਏ ਘੱਟ ਪੀ, ਘੱਟ
ਮੈਂ ਤਾਂ ਹਾਲੇ ਪੀਤੀ ਹੋਈ ਨੀ, ਘੱਟ ਘੱਟ ਹੋਈ।
ਪੀਤੀ ਕਿਉਂ ਨਹੀਂ ਪਤੰਦਰਾ, ਇੰਨੀ ਤੀ ਇੰਨੀ ਦੀ ਕਿੰਨੀ ਪੀ ਗਿਆ।
ਹਾਂ, ਉਹ ਚੱਲ ਕੋਈ ਨਾ, ਉਹ ਵਗ ਜਾ, ਕੰਮ ਕਰ ਲੈ।
ਚੱਲ ਤੂੰ ਐ ਕਰ ਹੁਣ, ਅੰਦਰਲੀ ਗੌਰ ਤੂੰ ਰੱਖ ਉੱਪਰ ਬਹਿ ਕੇ, ਬਾਹਰ ਦੀ ਗੌਰ ਮੈਂ ਰੱਖਦਾ।
ਹਾਂ ਹਾਂ,
ਹੂੰ
ਥੱਲੇ ਗੌਰ ਦਾ ਉਹ ਸੋਚ ਹੀ ਨਾ ਕਰ ਤੂੰ ਕਿਹੜੀ ਯਾਰੀ ਦੀਆਂ ਗੱਲਾਂ ਕਰਦਾ ਕਿਸ ਨੇ।
ਓਏ ਓਏ, ਇਹਦਾ ਨੱਕੇ 'ਚ ਹੁਣ ਕਿੱਥੇ ਦੱਬੇਗਾ ਤਾਂ ਪਤਾ ਰੱਖੇ ਨੇ।
ਉਹ ਪਤੰਦਰਾ, ਪਹਿਲਾਂ ਮੈਨੂੰ ਐ ਤਾਂ ਦੱਸ ਦੇ ਉੱਤੇ ਕਿਹੜਾ ਨੱਕਾ ਹੈ। ਇਹ ਤਾਂ ਮੇਰੀ ਦੂਰਾ ਵੀ ਨਾ ਐ ਕਰਕੇ ਦੂਰ ਦਾ ਏਰੀਆ, ਬਹੁਤ ਦੂਰ ਤੱਕ ਮਾਰ ਕਰਦੀ ਐ ਇਹ।
ਕੁੜੀ ਭੈਣ ਦਾ ਸੁਣ ਸੁਣਾ ਤੁਹਾਡੀ ਦਾ।
ਗੌਰ ਰੱਖੀ ਅੰਦਰ ਹੁਣ ਤੂੰ।
ਬਹਿ ਜਾ ਓਏ, ਬਹਿ ਜਾ।
ਉਹ ਬੋਤਲ ਭਰਨ ਵਾਲੀ ਐ ਨਾ ਇਹ।
ਉਹ ਖਰਚਾ ਪਤਾ ਹੈ ਮੈਨੂੰ, ਸਾਰਾ ਪਤਾ ਹੈ। ਮੈਂ ਕਦੇ ਪਹਿਲੀ ਵਾਰੀ ਕੱਢਣ ਲੱਗ ਰਿਹਾ। ਮਰੀ ਜਾਂਦੇ ਜਵਲੀਆਂ ਆਪਦੀਆਂ। ਹਾਂ, ਇਹਦੇ ਮਰੀ ਜਾਂਦੇ ਨੇ।
ਇਸੇ ਦੇਖਣ ਦੇ ਤਾਂ ਦੀਂਦਾ ਨਹੀਂ ਆਇਆ ਕੁਛ। ਤੇਰੀ ਤੇਰੀ ਤੇਰੀ, ਆਓ ਮੁਖੀ ਗਿੱਲ ਕਾ ਘਰ ਓਏ, ਉਹ ਕਾਲੇ ਗਿੱਲ ਕਾ ਘਰ ਆ ਗਿਆ।
ਦਾਰੂ ਦਾ
ਓ ਹੋ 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 ਹੋ, ਕੋਈ ਨਹੀਂ ਆਂਦਾ ਓਏ।
ਦਾਰੂ ਦਾ ਨਾਲ ਜੱਟ ਦੇ।
ਦੇਖ ਦੇਖ ਓਏ ਮੇਰਾ ਸਾਲਕਣਾ, ਓਏ ਤੈਨੂੰ ਕਿਹਨੇ ਕਿਹਾ ਵੀ ਚਬੂਤਰੇ ਤੇ ਚੜ ਜਾ ਤੂੰ?
ਓਏ ਚਾਚਾ, ਉਰੋਂ ਗੌਰ ਵਧੀਆ ਹੋ ਜਾਂਦੀ ਐ, ਦੂਰ ਤੱਕ ਆ ਦਿਖਾ ਇਹਦੇ ਨਾਲ, ਦੂਰਾ ਵੀ ਨਾਲ ਦੂਰ ਤੱਕ ਦੀਦਾ ਸਾਰਾ ਕੁਝ ਸਾਫ ਸਾਫ।
ਉਹ ਕਿਹਾ ਤੈਨੂੰ ਮੈਂ ਦੀ ਵੀ ਉਹ ਲਪੋਟ ਸੰਗ ਦੀ ਨਿਗਾਹ ਰੱਖ ਲਈ, ਨਾਲੇ ਆਪਣੇ ਸਮਾਨ ਦੀ ਨਿਗਾਹ ਰੱਖ ਲਈ।
ਓ ਚਾਚਾ, ਉਹਦੀ ਤਾਂ ਮੈਂ ਰੱਖ ਲਈ ਨਿਗਾਹ, ਉਹ ਤਾਂ ਅੱਧੀ ਪੈਪਸੀ ਪੀ ਬੈਠਾ ਯਾਰ।
ਮੈਂ ਤੈਨੂੰ ਕੀ ਕਹਿ ਦਿਆ, ਜਾ ਕੇ ਖੋਲਣਾ ਮੇਰੇ ਸਾਲੇ ਤੋਂ।
ਓ ਮੈਂ ਹੁਣ ਕੀ ਕਰਾਂ ਯਾਰ?
ਚੰਗਾ ਕਰ ਲੈ ਗੌਰ, ਮੈਨੂੰ ਦੇਖਣ ਨੂੰ ਝੱਟ। ਉਹ ਬੋਤਲਾਂ ਪਤੰਦਰਾਂ ਨੇ ਅੱਲ ਵਰਗੀ ਕਰਤੀਆਂ ਓਏ। ਆਏ ਹਾਏ ਹਾਏ, ਉਹ ਬਾ ਉਹ ਜਾਗਰਾ ਕਹਿ ਲਿਆ, ਜਿਉਂਦੇ ਰਹੋ। ਉਹ ਤੁਹਾਡਾ ਬੇੜਾ ਬਾਈ ਤੁਹਾਡਾ। ਉਹ ਜਾਗਰਾ, ਉਹ ਜਾਗਰਾ, ਭੈਣ ਦਾ ਖਸਮ ਦੇਖੀ ਕਿਵੇਂ ਕੌਲਾ ਮੂੰਹ ਨੂੰ ਲਾ ਰੱਖਿਆ ਮੇਰੇ ਸਾਲੇ ਨੇ। ਸਾਰੀ ਪੈਪਸੀ ਪੀ ਗਿਆ ਭੈਣ ਗੜਾਵੇ ਦਾ।
ਫਿਰ ਕੀ ਅੱਗ ਲੱਗਦੀ ਆ?
ਓਏ ਪਾਣੀ ਗਰਮ ਹੋ ਰਿਹਾ, ਤੈਨੂੰ ਗਿਆ ਪਾਣੀ ਬਦਲ ਦੇ।
ਉਹ ਕਿੱਧਰ ਮਰ ਗਿਆ ਉਹ?
ਕਿੱਧਰ ਮਰ ਗਿਆ ਫਿਰ? ਉੱਠ ਖੜਾ ਹੋ ਜਾ, ਖੜਾ ਹੋ ਮੇਰਾ ਸਾਲਕਣਾ। ਮੈਨੂੰ ਪਹਿਲੀ ਬੱਤੀ ਭੈਣ ਚੋਂ ਲਾਂਭਾ ਕਰਾਊ ਇਹ ਮਾੜੀ ਲਾਤ।
ਉਹਨੇ ਆ ਉਹਨੇ ਆ ਉਹਨੇ ਪਾਣੀ ਪਾਣੀ ਬਦਲ ਦੂੰਗਾ ਪਾਣੀ ਕਿੱਧਰ ਨਹੀਂ ਅੱਗ।
ਹਲਕਾਂ ਜਿਹਾ ਪੀਂਦਾ ਭੈਣ ਦਾ ਖਸਮ, ਹਲਕਾਂ ਚੋਂ ਨਹੀਂ ਪੀਂਦਾ। ਚੱਲ ਪਾਣੀ ਬਦਲ, ਗਰਮ ਹੋ ਰਿਹਾ।
ਓ ਮਨ ਸੀਤਲ ਹੋ ਗਿਆ ਫਸਲਾਂ ਹਰੀਆਂ ਭਰੀਆਂ ਵੇਖ ਕੇ।
ਮਾੜਾ ਜਿਹਾ ਪੈਗ ਮੈਂ ਵੀ ਲਾ ਲਾਂ
ਉਹ ਤੇਰੀ ਭੈਣ ਦੇ ਹੈਂ। ਹੋ ਚਾਚਾ, ਹੋ ਚਾਚਾ ਓਏ, ਹੋ ਚਾਚਾ ਓਏ,
ਭਾਈ, ਦਾਰੂ ਸਰ ਹੈ ਜਾਗਰਾ, ਲੈ ਪਾਣੀ
ਉਹ ਰੁੱਕੇ ਮਾਰ ਲੱਗ ਰਿਹਾ।
ਹੋ ਚਾਚਾ, ਓਏ ਚਾਚਾ ਓਏ, ਓਏ ਚਾਚਾ, ਓ ਰੇਡ ਪੈ ਗਈ ਚਾਚਾ ਓਏ।
ਬਦਲ ਲੈ। ਉਹ ਤੇਰਾ ਬੇੜਾ ਬਾਈ, ਤੇਰਾ ਕੀ ਹੋ ਗਿਆ ਓਏ? ਰੇਟ ਹੈ?
ਪੁਲਿਸ ਆ ਗਈ, ਪੁਲਿਸ ਆ ਗਈ।
ਉਹ ਪੁਲਿਸ ਕਾਹਨੂੰ ਆ ਗਈ ਓਏ?
ਉਹ ਖੜ ਜਾ। ਹਾਂ,
ਹਾਈ ਕੋਰਟ ਆ ਗਿਆ, ਹਾਈ ਕੋਰਟ।
ਹਾਈ ਕੋਰਟ
ਜੱਜ ਵੀ ਨਾਲ ਹੈ।
ਓਏ ਨਾ ਓਏ, ਓਏ ਚਾਚਾ, ਚਾਚੀ ਆ ਗਈ ਓਏ, ਚਾਚੀ।
ਉਹ ਕੌਣ ਆ?
ਉਹ ਡੋਲ ਦੇ, ਡੋਲ ਦੇ, ਡੋਲ ਦੇ, ਡੋਲ ਦੇ,
ਤੇਰੀ ਭੈਣ ਗੜੀ ਜਾਵਾ ਤੇਰੀ, ਕਾਹਨੂੰ ਡੋਲ ਦੇ, ਕਾਹਨੂੰ ਡੋਲ- ਉਹ ਮੈਂ ਭੱਠੀ ਬੰਦ ਕਰਦਾ।
ਉਹ ਡੋਲ ਦੇ ਚਾਚਾ, ਉਹ ਬੰਦ ਕਰ।
ਹਾਂ, ਡੋਲ ਦੇ, ਡੋਲ ਦੇ, ਡੋਲ ਦੇ।
ਓਏ ਖਰਚਾ ਕਰਤਾ ਜਾ।
ਉਹ ਆ ਗਈ ਓਏ, ਉਹ ਆ ਆ ਗਈ, ਉੱਤੀ ਆ ਗਈ। ਉਹ ਚੱਲ ਮੁੰਡਿਆ, ਉਹ ਬਾਹਰ ਦੇ
ਕੀ ਡੋਲ ਦੋ, ਕੀ ਡੋਲ ਦੋ?
ਭਰਜਾਈ, ਕੁਛ ਨਹੀਂ ਡੋਲਣਾ।
ਤੂੰ ਪਾਸੇ ਹੋ ਜਾ, ਮੈਂ ਕਹਿੰਨੀ ਆ ਪਾਸੇ ਹੋ ਜਾ।
ਭਰਜਾਈ, ਭਰਜਾਈ,
ਤੇ ਤੇਰੀ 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 ਕੰਜਰਾ ਤੇਰੀ, ਮੈਂ ਉਹਦੇ ਤੇ ਭੇਜਿਆ ਸੀ ਉਹਨੂੰ ਰੁੜ ਜਾਣੇ ਨੂੰ। ਸਵੇਰੇ ਮੈਨੂੰ ਕਹਿੰਦਾ ਸੀ ਮੀਟਿੰਗ,
ਕਰ ਕਰ ਗੌਰ
ਭਰਜਾਈ,
ਕਿਹੜੀ ਮੀਟਿੰਗ ਸੀ?
ਗੌਰ ਕੀ
ਭਰਜਾਈ, ਮੀਟਿੰਗ
ਪਾਸੇ
ਥਾਂ ਤੇ ਮੇਰੇ
ਕਰੀਏ।
ਹੋ ਜਾ।
ਸਾਲਿਆਂ ਨੂੰ ਇਹ ਤਾਂ ਚੜੀ ਆਉਂਦੇ ਰਸਣ ਲੈ ਕੇ।
ਮੈਂ ਨਾ ਹਾਂ ਕੀ ਰੱਛ ਲੈ ਕੇ ਪਾਸੇ ਹੋ ਗਏ, ਉਹ ਪਾਸੇ ਤੂੰ ਨਿਕਲ ਬਾਹਰ, ਬਾਹਰ ਨਿਕਲ।
ਉਹ ਗੱਲ ਤਾਂ ਗੱਲ ਸੁਣ ਲੈ ਭੈਣ ਦੇ ਖਸ, ਗੱਲ ਸੁਣ ਲੈ ਮਹਾ, ਗੱਲ ਤਾਂ ਸੁਣ ਲੈ ਮੇਰੇ ਸਾਲੇ ਦੀ ਏ, ਗੱਲ ਤਾਂ ਸੁਣ ਲੈ।
ਮੈਂ ਤੈਨੂੰ ਕੀ ਕਿਹਾ, ਬਾਹਰ ਨਿਕਲ ਜਾ। ਹਾਂ ਹਾਂ, ਕੀ ਨਿਕਲ, ਤੂੰ ਪਿੱਛੇ ਹੋ।
ਓਏ ਗੱਲ ਤਾਂ ਸੁਣ ਲੈ, ਖੜ ਜਾ, ਗੱਲ ਤਾਂ ਸੁਣ ਲੈ।
ਹਾਂ, ਅੱਗ ਲੱਗੇ ਸਾਰੇ ਕਾਸੇ ਨੂੰ ਤੇਰੇ ਨੂੰ, ਮਰ ਜੇ ਤੂੰ।
ਹਾਏ ਹਾਏ ਦੇਖਾ ਓਏ,
ਆਏ ਤੂੰ ਤਾਂ ਕੀ, ਕਿਉਂ ਨਾ ਡੋਲਾਂ, ਕਿਉਂ ਨਾ ਡੋਲਾਂ?
ਓਏ ਮੇਰੇ ਸਾਲੇ ਦੇ ਨਾ ਢੋਲਾ ਓਏ, ਨਾ ਓਏ, ਓਏ ਨੀ ਤੇਰਵਾਂ ਰਤਨ ਐ,
ਤੈਨੂੰ ਮੈਂ ਫੂਕੂ ਤੇਰੇ ਸਾਹਮਣੇ, ਤੇਰੇ ਸਾਹਮਣੇ ਅੱਗ ਲਾਉ ਮਰਨਿਆ, ਅੱਗ ਲਾਉ ਅੱਗ।
ਨੀ ਤੇਰਵਾਂ ਰਤਨ ਐ ਭੈਣ ਦੇ ਖਸਮਾਂ ਦੇ। ਕਿਉਂ ਕਰੀ ਕਰਾਈ ਤੇ ਪਾਣੀ ਪਾਉਣੀ ਆ ਸਾਰੀ ਤੇ ਮਹਿੰਗੇ ਭਾਅ ਦਾ ਗੁੜਾ ਮੇਰੇ ਸਾਲੇ ਦੀ ਏ।
ਮੈਂ ਤੂੰ ਮੈਂ ਤੂੰ ਸਮਝ ਕੀ ਰੱਖਿਆ? ਤੂੰ ਮੇਰੀਆਂ ਸੌਹਾਂ ਖਾਨਾ, ਸੌਹਾਂ ਖਾਨਾ, ਮਰ ਜਾਣਿਆ।
ਹਾਂ ਤੇਰੀ ਭੈਣ ਕਰੀ ਆ ਮੈਂ ਤੇਰੀ, ਤੂੰ ਹਟਦੀ ਏ ਨਾ ਨਾ ਕਾਹਨੂੰ।
ਹੈ
ਹਾਏ ਓਏ, ਨੀ ਤੇਰਾ ਬੈਜੇ ਬੇੜਾ ਤੇਰਾ ਹੈ, ਮਾੜੀ ਜਨਾਨੀ ਏ, ਹਾਏ ਮਾੜੀ ਕੰਮ ਤੇਰੀ ਭੈਣ
ਹੈ ਅੱਗ ਲੱਗੇ ਤੇ ਤੇਰਾ ਬੈਠੇ, ਤੇਰਾ ਬੈਠੂ ਤੇਰਾ, ਜਿਵੇਂ ਆਹ ਡੋਲਦੀ ਆ ਨਾ, ਮਰ ਜਾਣਿਆ।
ਆਦਾ।
ਹਾਂ, ਤੈਨੂੰ ਪਿਓ ਨਹੀਂ ਆ ਮੈਂ।
ਫੜਾ ਦੇ ਕੁੱਟ ਭੈਣ ਦੇ ਖਸਮ, ਮੇਰਾ ਸਾਲਾ ਫਲਾ ਕਰ ਦੂੰ ਇਹ ਖਸਮਾਂ ਦੀ ਨੇ।
ਆਏ ਕਿਵੇਂ ਫੜਾ ਦੇ ਤੈਨੂੰ, ਆਏ ਫੜਾ ਦੇ ਤੈਨੂੰ। ਹਾਂ ਹਾਂ,
ਨਹੀਂ ਇਹ ਨਾ ਛੇੜ, ਇਹ ਨਾ ਛੇੜ ਦੇਖੀ।
ਆਏ ਕਿਵੇਂ ਨਾ ਛੱਡ, ਛੱਡ ਦੇ ਨੂੰ, ਛੱਡ ਦੇ ਇਹਨੂੰ।
ਆਹ ਆਹ ਇਹ ਘਰ ਜਾ ਲੱਗੀ ਕਿਉਂ ਸਾਰਾ ਕੰਮ ਖਰਾਬ ਕਰੇਗੀ, ਸਾਰਾ ਕੰਮ ਖਰਾਬ ਕਰੇਗੀ।
ਮੈਂ ਤੈਨੂੰ ਕਹਿਤਾ ਛੱਡ ਦੇ, ਮੈਂ ਤੈਨੂੰ ਕਹਿ ਮਰ ਜਾ ਤੂੰ।
ਇਹ ਛੱਡ ਦੇ ਕੁੱਤਾ ਤਾਂ ਤੇਰੀ ਭੈਣ ਦੀ।
ਮੈਂ ਤੈਨੂੰ ਮੈਂ ਤੈਨੂੰ ਕਹਿਤਾ
ਓਏ ਛੱਡ ਦੇ ਮੇਰੇ ਸਾਲੇ ਦੀ,
ਤੈਨੂੰ ਮੈਂ ਮੈਂ ਡੋਲ ਕੇ ਜਾਊਂ, ਮੈਂ ਡੋਲ ਕੇ ਜਾਊਂ ਸਾਰਾ ਕੁਝ।
ਤੇਰੀ ਭੈਣ ਦੇ ਟੁੱਟੇ, ਮੇਰੇ ਸਾਲੇ ਨੂੰ ਮਾਰ ਕੇ ਕਹੀਂ ਟੁੱਟੇ ਕਰ ਦੂੰ ਭੈਣ ਦਾ।
ਪਿੱਛੇ ਹੋ ਜਾ ਤੂੰ, ਮਾਰ ਮਾਰ ਮਾਰ, ਬਾਹਰ ਹੋ, ਹੋ ਬਾਹਰ, ਹੋ ਬਾਹਰ, ਬਾਹਰ ਹੋ ਜਾ। ਮਾਰ ਕੇ ਦਾਤੀ ਮੈਂ ਚੀਰ ਪਾ ਦੂੰ ਪਾਸੇ।
ਐਨਾ ਐਨਾ ਕਿਤੇ ਬਚ ਜਾਣ ਦੇ।
ਮੈਂ ਤੈਨੂੰ ਕਹਿਤਾ ਭੱਗ ਜਾ ਬਾਹਰ, ਬਾਹਰ ਵਗ ਜਾ, ਬਾਹਰ ਵਗ ਜਾ।
ਤੂੰ ਐ ਨਾ ਕਰ, ਮੈਂ ਆਪੇ ਬਾਹਰ ਆ ਜਾਊਂਗਾ।
ਮੈਂ ਅੱਜ ਤੈਨੂੰ ਮਾਫ ਹੀ ਨਹੀਂ ਕਰਨਾ ਕੰਜਰਾ। ਮੈਂ ਤਾਂ ਤੇਰੇ ਨਾਲ ਨਾ ਆਨੰਦ ਕਾਰਜ ਕਰਾ ਕੇ ਪਛਤਾਉਣੀ ਐ, ਮਰ ਜਾਣਾ।
ਹਾਏ ਓਏ, ਨੀ ਤੇਰਾ ਬੈਜੇ ਬੇੜਾ ਭੈਣ ਦੇ ਖਸਮਾਂ ਦੀ ਏ।
ਬੈਠਾ ਤੇਰਾ ਤੇਰਾ।
ਹਾਏ ਓਏ, ਓਏ ਇੰਨੇ ਮਹਿੰਗੇ ਭਾਅ ਦਾ ਗੁੜ ਓਏ।
ਚੱਲ ਚੱਲ ਬਾਹਰ, ਭੱਗ ਭੱਗ ਜਾ, ਭੱਗ ਜਾ, ਭੱਗ ਜਾ, ਭੱਗ।
ਓਏ ਖਰਚਾ ਵੀ ਮੈਨੂੰ ਸਮਾਨਾਂ ਦਾ ਗਿਣਾ ਲੈਂਦੇ ਨੀ। ਸਫੈਦ ਮੁਸਲੀ ਸਾਲਮ ਪੰਜਾ ਸਿੱਟਾ ਮਿਸਰੀ ਨੀ ਅਸਵਗੰਧਾ। ਹਾਏ ਤੇਰਾ ਬੇੜਾ ਬੈਜੇ ਤੇਰਾ।
ਤੂੰ ਮੂੰਹ ਤੇ ਪੀ ਲਾ, ਮੂੰਹ ਤੇ ਤੂੰ ਮੂੰਹ ਤੇ
ਏ ਮੂਤ ਨਾ ਕਹਿ ਸਾਡੇ ਤੇਰੇ ਮੇਰੇ ਰਤਨ ਨੂੰ, ਮੂਤ ਨਾ ਕਹਿ, ਮੂਤ ਨਾ ਕਹਿ।
ਬੇ ਕੰਜਰਾ, ਦੁੱਧ ਪੀਣ ਵੇਲੇ ਤੇ ਤੇਰੀ ਜੀਭ ਤੇ ਛਾਲੇ ਹੋ ਜਾਂਦੇ ਆ, ਮਰ ਜਾਣਿਆ, ਅੱਜ ਪੀਣ ਵੇਲੇ ਨਹੀਂ ਹੁੰਦੇ।
ਹਾਏ ਹਾਏ ਓਏ, ਸਾਹ ਲੈ ਲੈ।
ਤੈਨੂੰ ਐ ਪਤਾ ਮੈਂ ਘਰੋਂ ਕਿਵੇਂ ਭੱਜੀ ਆਈ ਆ? ਮੈਨੂੰ ਤਾਂ ਐ ਸੀ ਵੀ ਕਿਤੇ ਤੂੰ ਇੱਥੇ ਪਿੰਡ ਆਪਦਾ ਮਤਲਬ ਇੱਥੇ ਮੋਟਰ ਤੇ ਕੰਜਰਾ ਕਿਸੇ ਤੀਵੀਂ ਨੂੰ ਲੈ ਆਇਆ। ਮੈਂ ਤਾਂ ਤਾਂ ਆਈ ਸੀ, ਮਰ ਜੇ ਤੂੰ।
ਤੈਨੂੰ ਕਿਹੜੇ ਤੈਨੂੰ ਕਿਹੜੇ ਭੈਣ ਗੜਾਵੇ ਨੇ ਸੂ ਦਿੱਤੀ ਆ ਵੀ ਮੈਂ ਖੇਤ ਆ?
ਕਿਉਂ ਮੈਨੂੰ ਸੂਹ ਮਿਲ ਨਹੀਂ ਸਕਦੀ? ਮੈਂ ਤਾਂ ਨਾ ਵਿਆਹੀ ਵੀ ਆ ਕੰਜਰਾ, ਤੂੰ ਕੱਢ ਕੇ ਨਹੀਂ ਲੈ ਕੇ ਆਇਆ ਚੌਰਿਆ ਮੈਨੂੰ।
ਚੱਲ ਚੱਲ ਐਂ ਕਰ, ਆਪਾਂ ਠੰਡੇ ਮੱਥੇ ਨਾਲ ਗੱਲ ਕਰਦੇ ਆ ਤੂੰ।
ਹਾਂ ਹਾਂ, ਠੰਡੇ ਮੱਤੇ ਨਾਲ ਮੂਹਰੇ ਲੱਗ ਫਿਰ।
ਹਾਂ ਠੀਕ ਆ, ਸਾਰੀਆਂ ਤੇਰੀਆਂ, ਇਹਨੂੰ ਹੱਥ ਨਾ ਲਾਈ, ਜਿਹੜਾ ਬੱਚਾ ਸੀ ਮੈਨੂੰ ਹੱਥ ਨਾ ਲਾਈ, ਇਹ ਨਾ ਹੱਥ ਲਾਈ।
ਹਾਂ, ਨਹੀਂ ਲਾਉਂਦੀ, ਮੂਹਰੇ ਲੱਗ ਜਾ। ਹਾਂ, ਨਹੀਂ ਲਾਉਂਦੀ, ਮੂਹਰੇ ਲੱਗ ਜਾ।
ਖੰਡ ਬਣ ਕੇ, ਖੰਡ ਬਣ ਕੇ ਇਹਨੂੰ ਹੱਥ ਲਾਈ।
ਦੇਖ ਮੇਰੀ ਹਾਂ ਮੇਰੀ ਗੱਲ ਸੁਣ, ਖੇਤ ਵਾਲੇ ਬੰਦੇ ਦੇਖਦੇ ਆ, ਪਹਿਲਾਂ ਮੂਹਰੇ ਤੂੰ ਜਾ, ਚੰਗਾ ਨਹੀਂ ਲੱਗ ਚੰਗਾ ਨਹੀਂ ਲੱਗਦਾ ਮੈਂ ਮੂਹਰੇ ਜਾਵਾਂ, ਚੰਗੀ ਲੱਗਦੀ ਆ?
ਹਾਂ ਨਹੀਂ ਮੈਂ ਪਿੰਡਾਂ ਤੋਂ ਡਰਦਾ ਹੈਗਾ। ਤੈਨੂੰ ਸਹੁੰ ਲੱਗੇ ਮੇਰੀ ਜੇ ਮੈਂ ਇਹ ਤੇ ਹੱਥ ਲਾਵਾਂ।
ਹਾਂ ਨਹੀਂ ਲਾਉਂਦੀ ਨਾ, ਜਮੀ ਨਹੀਂ ਲਾਉਂਦੀ, ਮੈਂ ਜਮੀ ਨਹੀਂ ਲਾਉਂਦੀ।
ਹੁਣ ਤਾਂ ਨੀ ਲਾਂਦੀ, ਤੈਨੂੰ ਸਹੁੰ ਲੱਗੇ।
ਤੂੰ ਆਰਾਮ ਨਾਲ ਚੱਲ ਕੇ ਚੱਲ, ਚੱਲ ਮੂਹਰੇ ਚੱਲ, ਮੂਹਰੇ ਚੱਲ।
ਆ ਜਾ
ਆਏ ਕਿਵੇਂ ਨਹੀਂ ਲਾਉਂਦੀ, ਆਏ ਕਿਵੇਂ ਨਹੀਂ ਲਾਉਂਦੀ, ਆਏ ਕਿਵੇਂ ਨਹੀਂ ਲਾਉਂਦੀ।
ਓ ਤੇਰੀ ਭੈਣ ਤੇ ਮੇਰਾ ਸੋਹਣਾ ਭੈਣ ਦਾ ਖਸਮਾਂ ਦੀ।
ਹਾਂ ਹੁਣ ਹੁਣ ਕੁਛ ਹੁਣ ਕੁਛ ਮਰਜ਼ੀ ਕਰ, ਕਰ ਕੁਛ ਮਰਜ਼ੀ, ਹੁਣ ਕੱਢ ਲੇਗਾ ਦਾਰੂ।
ਮਰ ਗਿਆ ਬੰਸ ਤੇਰਾ, ਉਹ ਮਰ ਗਿਆ, ਉਹ ਮਰ ਗਿਆ ਬੰਸ ਤੇਰਾ ਓਏ, ਸਾਰਾ ਕੁਛ ਹਿੱਟ ਲਿਆ ਤਾਂ ਮੇਰੇ ਮੇਰੇ ਸਾਲ ਮੇਰੇ। ਮੈਂ ਕਿਹਾ ਸੀ ਵੇ ਪਹਿਲਾਂ ਕਿ ਤੇਰੇ ਜਨਾਨੀ ਤੇਰੇ ਬੱਸ ਚ ਹੈ ਨਹੀਂ ਓਏ, ਬੜੀ ਕੁੱਤਰ ਜਨਾਨੀ ਆ ਓਏ। ਆ ਓਏ ਆਏ, ਕਦੇ ਦੇਖ ਲੈ ਚੜੇ ਲਈ ਵੀ ਡੋਲ ਦੂਗੀ, ਕਿਹੜੀ ਰਹਿ ਗਈ ਓਏ। ਹਾਏ ਉਹ ਚੱਲ ਪਹਿਲੇ ਤੋੜ ਦੇ ਹੱਥ ਚ ਆ ਗਈ, ਇਹ ਸਾਰੀ ਦਾਰੂ ਉਤਾਰਤੀ। ਉਹ ਕਿਵੇਂ ਡੋਲਣ ਲੱਗ ਰਹੀ ਆ, ਉਹ ਜਿਵੇਂ ਤਰਸ ਖਾਂਦੀ ਉਹ ਕੰਜਰਾਂ ਦੀ ਓਏ। ਹਾਏ ਓਏ, ਚੱਲ ਜਾਗਰਾ ਬਚ ਕੇ ਲੰਘ ਜਾ, ਕੀ ਮੰਗ। ਹਾਏ।
ਤੂੰ ਮੇਰੇ ਮਾਰੇ ਮਾਰਿਆ।
ਮਾਰਨ ਦੀ ਗੱਲ ਨਹੀਂ, ਨਹੀਂ ਮੈਂ ਹਾਲ ਤੱਕ ਲੋਕਾਂ ਨੂੰ ਨਹੀਂ ਪਤਾ ਲੱਗਣ ਦਿੱਤਾ ਹੈਗਾ। ਮੈਨੂੰ ਭਾਵੇਂ ਪੰਦਰਾਂ ਸਾਲ ਹੋ ਗਏ ਪੂਰਾ ਦਾਰੂ ਕੱਢਦੇ ਨੂੰ, ਪੰਦਰਾਂ ਸਾਲ ਨਹੀਂ ਨਹੀਂ ਤੈਂ ਦੋ ਮਿੰਟਾਂ ਦੇ ਵਿੱਚ ਖਲਾਰਾ ਪਾਤਾ। ਉਹ ਦੇਖ ਲੈ ਹੰਸਾ ਗੋਨੀ ਕਾ ਸਿਰੀ ਉਹ ਲੱਗ ਰਿਹਾ ਚਾਰ ਕਿੱਲੇ ਦੇ ਬਾਈ ਤੇ ਆਏ ਅੱਡੇ ਚੱਕ ਚੱਕ ਕੇ ਦੇਖਣ। ਨਹੀਂ ਮੈਂ ਤਾਂ
ਹਾਂ ਬਾਈ ਮੂੰਹ ਤੇ ਪੀਂਦੇ ਆ ਕੱਢ ਕੱਢ, ਤੂੰ ਪੀਣਾ।
ਸਾਰੀ ਦੁਨੀਆ ਪੀਂਦੀ ਐ।
ਮੈਨੂੰ ਐ ਦੱਸ, ਮੈਨੂੰ ਐ ਦੱਸ, ਤੂੰ ਰੋਟੀ ਖਾਣੀ ਆ?
ਨਹੀਂ ਮੇਰੀ ਗੱਲ ਸੁਣ ਲੈ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ।
ਖਾਣੀ ਆ ਰੋਟੀ ਘਰੇ?
ਮੈਂ ਤਾਂ ਮੈਂ ਤਾਂ ਹਲੇ ਹਲੇ ਨਾਗ ਨੂੰ ਵੀ ਸੁਨੇਹਾ ਲਾਇਆ ਤੀਗਾ, ਮੈਂ ਸਾਲੇ ਹੱਥ ਨੇ ਆਜੀ ਮੋਟਰ ਤੇ ਉਹ ਦੁੱਧ ਦੀ ਥਾਂ ਤੇ ਤੈਨੂੰ ਮਿੱਠਾ ਜ਼ਹਿਰ ਪਿਆਉਂਗਾ। ਨਹੀਂ ਤਾਂ ਤਾਂ ਸਾਰੇ ਕੰਮ ਦਾ ਬੇੜਾ ਵਟਾਤਾ ਭੈਣ ਦੇ ਖਾਮਾਂ ਦੀਏ।
ਮਰਨਿਆ ਮਰਨਿਆ ਮਰਨਿਆ
ਹਾਏ ਓਏ ਜਿਹੜੀ ਚ ਲੱਗੀ ਹੋਈ ਤੂੰ ਕੁੱਟ ਹਾਂ ਵੀ ਨਹੀਂ ਤੇਰਾ ਬੰਸ ਮਰ ਜੇ ਤੇਰਾ। ਹਾਏ ਓਏ ਮਾੜੀ ਜਨਾਨੀ ਓਏ।
ਬੇ ਕੰਜਰਾ, ਮੇਰਾ ਬੰਸ਼ ਤਾਂ ਮਰਿਆ ਮਰਾਇਆ, ਜਦੋਂ ਤੂੰ ਮਰ ਗਿਆ ਉਹਦਾ ਬੰਸ਼ ਵੀ ਮਰ ਗਿਆ।
ਓਏ
ਚੌੜੇ ਨੂੰ ਐ ਤਾਂ ਸ਼ਰਮ ਨਹੀਂ ਆਉਂਦੀ। ਮੇਰੀ ਗੱਲ ਸੁਣ ਲੈ ਇੱਕ, ਜੇ ਅੱਜ ਤੋਂ ਬਾਅਦ ਕੋਠੇ ਦੇ ਵਿੱਚ ਦਾਰੂ ਕੱਢੀ ਐ ਤੇ ਤੈਨੂੰ ਮੈਂ ਘਰੋਂ ਕੱਢ ਦੂੰ, ਹਿਸਾਬ ਲਾ ਲਈ।
ਨਹੀਂ ਮੈਂ ਤਾਂ ਘਰੋਂ ਨਿਕਲੂਗਾ ਮੇਰੇ ਖਿਆਲ ਦੀ, ਮੈਂ ਤਾਂ ਖੇਤ ਹੀ ਡੇਰਾ ਲਾ ਲੂੰ ਆਪਦਾ। ਨਹੀਂ ਇੰਨੇ ਮਹਿੰਗੇ ਭਾਅ ਦਾ ਸਮਾਨ ਪਾਇਆ ਸੀਗਾ। ਹਾਏ ਮਾੜੀਏ ਜਨਾਨੀਏ, ਐਨੀਆਂ ਭਸਮਾਂ ਲੈ ਕੇ ਪਾਈਆਂ ਤੀਆਂ ਤਾਂ ਸਾਰੀਆਂ ਤੇ ਮਿੱਟੀ ਪਾਤੀ।
ਹੁਣ ਮੈਨੂੰ ਐਂ ਦੱਸ ਦੇ ਵੀ ਤੂੰ ਹਜੇ ਹੋਰ ਜਲੂਸ ਕਢਾਉਣਾ ਹੈ ਆਪਦਾ ਖੇਤਾਂ 'ਚ?
ਕਰਤਾ ਰਹਿ ਕੀ ਗਿਆ ਲੂਸ ਤਾਂ ਕਰਤਾ ਮੇਰੇ ਸਾਲ ਦੀ, ਸਾਰੇ ਪਿੰਡ 'ਚ ਪਤਾ ਲੱਗੂ, ਸਾਰੇ ਪਿੰਡ 'ਚ ਹੰਸਾ ਸਾਰੇ ਪਿੰਡ 'ਚ ਗਾ ਦੂਗਾ।
ਦੇਖ
ਉਹਨੇ ਨੀ ਦੇਖਣਾ ਕੌਣ ਚੰਗਾ ਮਾੜਾ ਹੈ।
ਉਹ ਤਾਂ ਗਾਵੇ ਨਾ ਗਾਵੇ, ਗੱਲ ਸੁਣ ਲੈ ਮੇਰੀ, ਮੈਨੂੰ ਕਿਹੜਾ ਘਰੇ ਬੈਠੇ ਨੂੰ ਪਤਾ ਲੱਗਦਾ ਸੀ? ਮੇਰੇ ਕੋਲ ਕਿਹੜਾ ਮਾਰ ਕੇ
ਤੈਨੂੰ ਤੈਨੂੰ ਲੁੱਤੀ, ਹਾਂ ਲੁੱਤੀ ਕਿੰਨ ਲਾਈ ਹੈ? ਕਿਹੜੇ ਪਾਉਣ ਦੇ ਖਸਮ ਲੁੱਤੀ ਲਾਈ ਐ? ਐਂ ਦੱਸ ਮੈਨੂੰ।
ਮੈਨੂੰ ਕਿਸੇ ਕੰਜਰ ਨੇ ਲੂਤੀ ਨਹੀਂ ਲਾਈ, ਮੈਂ ਤਾਂ ਤੁਹਾਡੀਆਂ ਗੱਲਾਂ ਤੋਂ ਫੜਿਆ ਤੁਹਾਨੂੰ।
ਹਾਂ ਗੱਲਾਂ ਤੋਂ ਫੜਿਆ? ਮੈਂ ਤਾਂ ਕੋਈ ਗੱਲ ਵੀ ਨਹੀਂ ਕਰੀ ਹੈਗੀ ਇਹੀ ਜੀ।
ਆਹੋ ਨਾ ਤੂੰ ਤਾਂ ਬਾਹਲਾ ਚਲਾਕ ਨਿਕਲਦਾ ਸੀ, ਨਾਲੇ ਆ ਹਾਏ ਨੂੰ ਸਿਖਾ ਲਿਆ ਥੁੱਥਰ ਪੇੜੇ ਜੇ ਨੂੰ।
ਹਾਂ। ਹਾਂ।
ਹੈ ਭੱਜ ਗਿਆ ਹੁਣ।
ਹੈਲੋ, ਮੈਂ ਤੈਨੂੰ ਪੰਜਾਹ ਵਾਰੀ ਕਿਹਾ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੇ ਭਾਵੇਂ ਗੋਲੀ ਮਾਰਦੀ।
ਬੇ ਉਹਦੇ ਰੰਨ ਨੀ ਕੰਨ ਨੀ।
ਹਾਂ, ਆਹ ਰਨ ਵਾਲੇ ਦੇ ਰਨ, ਤੂੰ ਤਾਂ ਰਨ ਹੈ, ਤੈਂ ਕਿਹੜਾ ਪੂਰੀ ਪਾਤੀ?
ਉਹਨੂੰ ਮੇਰੀ ਗੱਲ ਸੁਣ ਇੱਕ, ਸ਼ਾਂਤੀ ਨਾਲ ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ।
ਹਾਂ।
ਉਹਨੂੰ ਕੀ ਹੁੰਦਾ ਹੈ? ਜੇ ਉਹਨੂੰ ਕੁਝ ਹੋ ਵੀ ਗਿਆ, ਕੁਝ ਨਹੀਂ ਹੁੰਦਾ, ਪਿੱਛੇ ਕੋਈ ਹੈ ਤਾਂ ਨਹੀਂ ਰੋਣ ਵਾਲਾ।
ਤੂੰ
ਜੈਖਣੇ ਦਾ ਮੇ- ਮੇਰਾ ਤਾਂ ਸਾਰਾ ਕੁਝ ਉੱਜੜ ਜੂ ਜੇ ਤੂੰ ਮਰ ਗਿਆ।
ਤੂੰ ਤੂੰ ਬੈ- ਤੂੰ ਬੈਣ ਪਾਏਂਗੀ, ਬੈਣ ਪਾਏਂਗੀ। ਡਰਾਮੇ ਨਾ ਕਰ, ਡਰਾਮੇ ਨਾ ਕਰ ਮੇਰੇ ਸਾਲ ਦੀ, ਮੇਰੇ ਮੈਥੋਂ ਥੌਲਾ ਹੋ ਜੂ ਤੇਰੇ, ਮੈਂ ਕੰਨ ਕਾਨੂੰ ਮੇਰੇ ਸਾਲ ਦੀਏ, ਮੈਂ ਗਲ ਵੜ ਦੂੰ, ਲੋਕ ਕਹਿਣਗੇ ਬਹੂ ਮਾਰਤੀ ਦਾਰੂ ਪਿੱਛੇ।
ਵੇ ਮੈਂ ਤਾਂ ਆਏ ਪਿੱਟੂ, ਆਏ ਪਿੱਟੂ ਚੌਰਿਆ। ਤੂੰ ਮਾਰ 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 ਮਰਨਿਆ ਤੂੰ ਵੜ ਦੇ। ਚੌਰਿਆ, ਮੈਨੂੰ ਤਾਂ ਉਹਨੇ ਕੈਲੇ ਨੇ ਗੱਲਾਂ ਗੱਲਾਂ 'ਚ ਕਹਿ ਬੈਠਾ, ਉਹ ਕਹਿੰਦਾ ਕਿ ਚਾਚਾ ਤੇ ਮੈਂ ਅੱਜ ਉਹ ਲਾਵਾਂਗੇ, ਅੱਗੇ ਪਤਾ ਨਹੀਂ ਫੱਕ ਲਾਵਾਂਗੇ ਕਿ ਕੀ ਕਰਾਂਗੇ, ਦਿਹਾੜੀਆ ਸੱਦਿਆ।
ਹਾਏ ਹਾਏ, ਆਓ ਜਾਂਦਾ ਹੈ। ਓਏ ਕਹਿ ਲਿਆ, ਭੱਜ ਲੈ ਭੱਜ ਲੈ ਮੇਰਾ ਸਾਲਾ, ਮੈਂ ਤੇਰਾ ਇੰਨਾ ਕਰਦੀ, ਉਹ ਤਾਂ ਚਾਚੀ ਦੀ ਸੋਚੀ ਨਹੀਂ ਹੈਗੀ, ਲਾ ਕੇ ਲੂਤੀ ਉਹ ਬੈਤਲ ਤੀਵੀਂ ਮੇਰੇ ਮੌਰੀ ਚੜਦੀ ਤੇਰੀ ਭੈਣ ਦੀ। ਆ ਗਿਆ ਓਏ, ਨੀ ਪਰਾਂ ਹੋ ਜਾ ਤੇਰੀ ਭੈਣ ਦੀ ਲੱਕੜ।
ਜੇ ਉਹਨੂੰ ਕੁਛ ਆਖਿਆ, ਹਿਸਾਬ ਲਾ ਲਈ। ਖਰਚਾ ਤੂੰ।